ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜੇਕਰ ਤੁਸੀਂ ਵੀ ਆਪਣੇ ਤੋਂ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਇਹ ਫॉर ਸੂਲ ਫॉर ਸੇਲ ਹੈ ਜੀ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਹਰਪ੍ਰੀਤ ਸਿੰਘ ਆ, ਪਿੰਡ ਮਾਛੀ ਕੇ,
ਪਿੰਡ ਮਾਛੀ ਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬ- ਨਹੀਂ, ਮੋਗਾ।
ਠੀਕ ਹੈ ਜੀ। ਮੋਬਾਈਲ ਨੰਬਰ? ਮੋਗਾ, ਸੌਰੀ, ਮੋਗਾ ਆ ਗਿਆ, ਜ਼ਿਲ੍ਹਾ ਮੋਗਾ ਪੈ ਗਿਆ ਜੀ, ਪਿੰਡ ਮਾਛੀ ਕੇ।
ਮਾਛੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਚੌਂਹਠ ਅਠਾਸੀ ਅੱਠ ਪਝੱਤਰ।
ਠੀਕ ਹੈ ਜੀ, ਸਕਰੀਨ ਦੇ ਉੱਤੇ ਵੀ ਚੱਲ ਰਿਹਾ ਹੋਊਗਾ। ਜਿਹੜੀ ਆਪਾਂ ਮੈਂਹ ਦੇਖ ਰਹੇ ਜੀ, ਕਿਵੇਂ ਸੂਏ ਸੂ ਰਹੀ ਹੈ ਜੀ?
ਇਹ ਤੀਜੇ ਸੂਏ ਹੈ ਜੀ।
ਠੀਕ ਹੈ ਜੀ, ਰਹਿ ਨਾਲ ਤੀਜੇ ਸੂਏ।
ਹਾਂਜੀ।
ਠੀਕ ਹੈ ਜੀ। ਘਰ ਦੀ ਮੈਂ ਜਾਣੀ ਕਿ ਤੁਹਾਡੀ ਇਹ ਘਰੇਲੂ ਮੈਂਹ ਹੈ ਜੀ?
ਘਰੇਲੂ ਮੈਂ।
ਠੀਕ ਹੈ ਜੀ। ਜਾਣੀ ਕਿ ਦੁੱਧ ਪਿਛਲੇ ਸੂਏ ਕਿੰਨਾ ਸੀਗਾ ਜੀ?
ਪੰਦਰਾਂ ਲੀਟਰ ਸੀਗਾ।
ਠੀਕ ਹੈ ਜੀ। ਸੀਮਨ ਵਗੈਰਾ ਦਾ ਕੁਝ ਪਤਾ ਇਸ ਵਾਰ?
ਨਹੀਂ, ਸੀਮਨ ਵਾਰ ਵਧੀਆ ਹੀ ਭਰਾਇਆ ਵਾ, ਪਰ ਚੰਗੇ ਸੀਮਨ ਭਰਾਉਣੇ ਹੁੰਦੇ ਆ ਆਪਾਂ।
ਠੀਕ ਹੈ ਜੀ। ਜਾਣੀ ਕਿ ਇਸ ਵਾਰ ਉਮੀਦ ਆਪਾਂ ਨੂੰ ਅਠਾਰਾਂ ਦੀ। ਤੇ ਕਿੰਨੇ ਕੁ ਦਿਨ ਬਾਕੀ ਲੈ ਜੂਗੀ ਜੀ?
ਹਜੇ ਲੈ ਜੂ ਇਹ ਸੱਤ ਅੱਠ ਦਿਨ।
ਜਾਣੀ ਕਿ ਹਫਤਾ ਬਾਕੀ ਹੈ, ਜਾਣੀ ਕਿ ਇਹਦਾ ਹਫਤਾ ਲੈ ਜੂਗੀ ਉਹ।
ਹਾਂ, ਆਰਾਮ ਨਾਲ ਲੈ ਜੂ।
ਠੀਕ ਹੈ ਜੀ। ਤੋਰੋਗੇ ਵੀ ਮਾਰ। ਸੋ ਦੋਸਤੋ, ਪੈਰਾਂ ਤੇ ਨਿਸ਼ਾਨ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੇ ਕੁੰਡੇ ਸਿੰਗ ਦੇ ਵਿੱਚ ਆ ਗਈ ਆ, ਰਾਜੀ ਸਮੀ ਪਲੀ ਵੀ ਆ, ਜਿੰਦ ਜਾਨ ਵਾਲੀ ਆ। ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ। ਹਾਲੇ ਤਾਂ ਲੇਵਾ ਜਾਣੀ ਕਿ ਹੋਰ ਖੋਲੂਗੀ।
ਸੀਲ ਪੂਰੀ ਆ।
ਪੂਰੀ ਠੰਡੀ ਸੀਲ ਹੈ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਮੁੱਲ ਕੀ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ ਆਪਾਂ ਦੋ ਦਸ ਕਰਦੇ ਆ ਜੀ।
ਠੀਕ ਹੈ ਜੀ। ਬਾਅਦ ਜਾਣੀ ਕਿ ਕਹਿਣ ਦਾ ਭਾਵ ਮਾਨਤਾਨ ਹੋ ਜਾਏਗਾ ਜੀ?
ਮੌਕੇ ਤੇ ਮਾਣ ਤਾਣ ਕਰਦੇ। ਹਾਂਜੀ।
ਠੀਕ ਹੈ ਜੀ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।